ਜਪਜੀ ਸਾਹਿਬ।
ਪੰਜਾਬ, ਜਿਸ ਦੀ ਹਵਾ ਵਿੱਚ ਗੁਰਬਾਣੀ ਦੀ ਮਹਿਕ, ਚੜ੍ਹਦੇ ਸੂਰਜ ਦੀ ਲਾਲੀ ਨਾਲ ਚਿੜੀਆਂ ਦੀ ਮਿੱਠੀ ਚਹਿਕ,
ਕਰਤਾ ਪੁਰਖ
ਇਸ ਦੀ ਜ਼ਰਖੇਜ਼ ਮਿੱਟੀ ਵਿੱਚ ਕੁਰਬਾਨੀ ਤੇ ਵੀਰਤਾ ਦਾ ਰੰਗ, ਗੱਭਰੂਆਂ ਵਿੱਚ ਜੋਸ਼ ਤੇ ਮੁਟਿਆਰਾਂ ਵਿੱਚ ਇੱਜ਼ਤ ਦੀ ਸੰਗ। ਭੰਗੜਾ, ਗਿੱਧਾ, ਝੂਮਰ, ਢੱਡ ਸਾਰੰਗੀ ਤੇ ਢੋਲ, ਲੋਕ ਬੋਲੀਆਂ ਤੇ ਮਾਂ ਬੋਲੀ ਦੇ ਮਿੱਠੇ ਬੋਲ। ਸਾਗ ਸਰੋਂ ਦਾ, ਘਿਓ ਮੱਖਣ ਤੇ ਚਾਟੀ ਦੀ ਲੱਸੀ, ਪਿੰਡ ਮੇਰੇ ਦੀ ਨੁਹਾਰ ਹੈ ਰਗ ਰਗ ਵਿੱਚ ਵਸੀ। ਦੇਖ ਜ਼ਮੀਨਾਂ ਦੀਆਂ ਜ਼ੁਲਫਾਂ ਵਾਹੁੰਦੇ ਪੰਜਾਬ ਮੇਰੇ ਦੇ ਕਿਸਾਨ, ਖੇਤਾਂ ਦੇ ਵਿੱਚ ਰੱਬ ਵਸਦਾ ਏ ਤੇ ਸੱਥਾਂ ਸਾਡੀ ਸ਼ਾਨ। ਜਦ ਖਿਡਾਰੀ ਮਿੱਟੀ ਮੱਥੇ ਨੂੰ ਲਾਵੇ, ਖੇਡ ਕਬੱਡੀ ਜੋਸ਼ ਜਗਾਵੇ। ਲਹਿੰਦੇ ਵੱਲੋਂ ਠੰਡੀ ਹਵਾ ਜੀ ਆਵੇ, ਬਾਬਾ ਬੈਠਾ ਹੀਰ ਸੁਣਾਵੇ। ਕਿੱਸੇ ਕਹਾਣੀਆਂ ਵਿੱਚ ਕਿਤਾਬਾਂ, ਪੂਰੇ ਹੋਣਾ ਹੁਣ ਸਾਡਿਆਂ ਖੁਆਬਾਂ। ਗੱਲ ਗਿਆਨ ਦੀ ਜਦ ਕੋਈ ਤੁਰਦੀ, Chandigarh University ਨਾਲ ਆ ਜੁੜਦੀ। ਹਰ ਇੱਕ ਨੌਜਵਾਨ ਦੇ ਸੁਪਨੇ ਨੂੰ ਦਿੰਦੀ ਹੈ ਉਡਾਣ, ਤਾਂ ਹੀ Chandigarh University ਬਣੀ ਪੰਜਾਬ ਦੀ ਸ਼ਾਨ।